ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel Son of Dhaliwal ਤੇ। ਤੇ ਜਿਹੜੇ ਵੀਰ ਇਸ ਵੀਡੀਓ ਦੇ ਵਿੱਚ ਨਵੇਂ ਆਏ ਆ, ਪਹਿਲਾਂ ਜਾ ਕੇ ਕਰ ਲਓ ਚੈਨਲ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਰਹੇ। ਬਾਈ, ਅੱਜ SCORPIO ਗੱਡੀ ਲਿਆਂਦੀ ਆ, ਦੋ ਹਜ਼ਾਰ ਉੱਨੀ ਮਾਡਲ ਆ। ਟਾਇਰ ਸੱਤਰ ਪੈਸੇ ਪਏ ਆ, ਚੈੱਕ ਕਰ ਲਓ ਤੁਸੀਂ, ਟਾਇਰ ਸੱਤਰ ਪੈਸੇ ਪਏ ਆ ਤੇ ਦੋ ਹਜ਼ਾਰ ਚੌਂਤੀ ਤੱਕ ਇਹਦੀ ਪਾਸਿੰਗ ਆ। SCORPIO ਗੱਡੀ ਆ, ਵਾਈਟ ਕਲਰ 'ਚ ਆ, ਪਾਸਿੰਗ ਦੋ ਹਜ਼ਾਰ ਚੌਂਤੀ ਤੱਕ ਆ, ਪੂਰੀ ਸਾਫ਼ ਗੱਡੀ ਆ ਬਾਈ। ਜਿਹੜੇ ਬਾਈ ਨੇ ਗੱਡੀ ਖਰੀਦਣੀ ਹੋਵੇ, ਇਹ ਸਕਰੀਨ ਤੇ ਨੰਬਰ ਆਈ ਜਾਂਦਾ, ਜਾ ਕੇ ਸੰਪਰਕ ਕਰ ਸਕਦਾ, ਗੱਲਬਾਤ ਕਰ ਸਕਦਾ ਜੀ ਕੁਛ ਹੋਰ ਜਾਣਕਾਰੀ ਲੈਣੀ ਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਦੱਸ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ Son of Dhaliwal. ਤੇ ਕਿਸੇ ਵੀ ਬਾਈ ਨੇ ਆਪਾਂ ਤੋਂ ਵੀਡੀਓ ਪਵਾਉਣੀ ਹੋਵੇ ਜਾਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਬਾਇਓ 'ਚ ਨੰਬਰ ਆ, ਜਾ ਕੇ ਸੰਪਰਕ ਕਰ ਸਕਦਾ। ਧੰਨਵਾਦ।